ਜਿਸ ਤੱਕ ਤੁਸੀਂ ਜਾਣਦੇ ਹੋ, ਆਪਾਂ ਸੀਸ ਮਾਰਗ ਯਾਤਰਾ ਦੇ ਵਿੱਚ ਯਾਤਰਾ ਕਰ ਰਹੇ ਹਾਂ, ਪਰ ਉਸ ਯਾਤਰਾ ਦੇ ਵਿੱਚ ਕੁਝ ਖਾਸ ਸੇਵਾਦਾਰ, ਕੁਝ ਖਾਸ ਇਹੋ ਜਿਹੇ ਸਿੱਖ ਗੁਰੂ ਦੇ ਪਿਆਰੇ ਜੁੜੇ ਹੋਏ ਨੇ ਜੋ ਆਪਣੀ ਤਨ ਮਨ ਧਨ ਹਰ ਜਗ੍ਹਾ ਤੋਂ ਦਿਨ ਰਾਤ ਲੱਗੇ ਹੋਏ ਨੇ।
ਦੋ ਹਜ਼ਾਰ ਦਸ ਤੋਂ ਨਗਰ ਕੀਰਤਨ ਦੇ ਸੰਬੰਧ 'ਚ ਤੁਰੇ ਹੁੰਦੇ ਆ, ਤਾਂ ਤਕਰੀਬਨ ਐਤਕੀ ਤੇ ਤੇਰ੍ਹਵਾਂ ਨਗਰ ਕੀਰਤਨ ਆ ਰਿਹਾ।
ਹਾਂਜੀ, ਤੇਰ੍ਹਵੀਂ ਨਗਰ ਕੀਰਤਨ ਚ ਤੇਰਾਂ ਸਾਲ ਤੋਂ ਜੁੜੇ ਹੋਏ ਤੁਸੀਂ, ਫਿਰ ਆਹੀ ਸੇਵਾ ਨਿਭਾਉਂਦੇ ਹੋ?
ਹਾਂਜੀ ਜੀ ਜੀ ਜੀ। ਤਾਂ ਹਾਂਜੀ, ਹਰੇਕ ਸਾਲ ਮੈਨੂੰ ਹਰੀ ਝੰਡੀ ਲਾਲ ਝੰਡੀ ਦਾ ਫਰਮਾਨ ਦਿੱਤਾ ਹੋਇਆ, ਨਾਲ ਨਾਲ ਨਗਰ ਕੀਰਤਨ ਦੇ ਨਾਲ ਕੰਟਰੋਲ ਰੱਖਣਾ।
ਅੱਛਾ ਬਾਬਾ ਜੀ ਪਹਿਲਾਂ
ਵਾਹਿਗੁਰੂ ਜੀ, ਇਹ ਆ ਜਿਹੜਾ ਖਤਰੇ ਦਾ ਪ੍ਰਤੀਕ ਆ, ਖਤਰਾ ਹੁੰਦਾ ਆ, ਆਪਾਂ ਕਿਸੇ ਨੂੰ ਕੰਟਰੋਲ ਕਰਨਾ, ਕਿਸੇ ਨੂੰ ਦਿਖਾਉਣਾ ਆ, ਸਾਈਡ 'ਤੇ ਕਰਨਾ ਜਾਂ ਕਿਸੇ ਨੂੰ ਰੋਕਣਾ ਹੈ ਨਾ, ਇਹ ਲਾਲ ਦਿਖਾਈਦਾ ਆ।
ਹਾਂ ਸਾਈਡ ਤੇ ਕਰਨਾ, ਹਾਂਜੀ ਹਾਂ
ਤਾਂ ਜੇ ਕਿਤੇ ਸਾਨੂੰ ਖਤਰਾ ਦੀਦਾ ਆ ਤਾਂ ਅਸੀਂ ਲਾਲ ਝੰਡੀ ਦਿਖਾ ਦਈਦੀ ਆ, ਹੈ ਨਾ।
ਹਾਂਜੀ,
ਜੇ ਸਾਨੂੰ ਰਾਹ ਪੱਧਰਾ ਦਿਸ ਰਿਹਾ ਆ, ਕੋਈ ਸਾਨੂੰ ਨਹੀਂ ਕੋਈ ਦਿਸ ਰਿਹਾ, ਆਪਾਂ ਹਰੀ ਝੰਡੀ ਦੇ ਕੇ ਤਾਂ ਫਿਰ ਆਪਾਂ ਇਸ਼ਾਰਾ ਦੇ ਦਿਆ ਵੀ ਵੀ ਆਓ ਭਾਈ, ਇਹ ਇਕੱਠੇ ਸੰਗਤਾਂ ਦੇ ਨਾਲ ਜੁੜੋ, ਹੈ ਨਾ।
ਰਵਾਨਾ ਕਰੀਦਾ ਸਾਰਾ ਕਾਫਲਾ।
ਦੇਖੋ ਜੀ ਵਾਹਿਗੁਰੂ ਜੀ, ਘਰ ਦਾ ਪ੍ਰੋਗਰਾਮ ਹੋਵੇ ਤਾਂ ਬੰਦਾ ਥੱਕ ਜਾਂਦਾ, ਕੋਈ ਘਰ ਦਾ ਕੰਮਕਾਰ ਕੀਤਾ ਹੋਵੇ, ਸਵੇਰ ਤੋਂ ਲੈ ਕੇ ਦੋ ਘੰਟੇ ਵੀ ਕੰਮ ਕੀਤਾ ਹੋਵੇ ਤਾਂ ਬੰਦਾ ਥੱਕ ਜਾਂਦਾ, ਪਰ ਗੁਰੂ ਸਾਹਿਬ ਦੀ ਸੇਵਾ ਦੇ ਵਿੱਚ ਕੋਈ ਥੱਕਦਾ ਨਹੀਂ, ਕੋਈ ਥਕਾਵਟ ਨਹੀਂ, ਕੋਈ ਰੋਕ ਨਹੀਂ, ਕੋਈ ਟੋਕ ਨਹੀਂ। ਹਾਂ, ਕਦੀ ਕਦੀ ਮਹਾਰਾਜ ਜੀ ਆਪ ਇਮਤਿਹਾਨ ਲੈਣ ਵਾਸਤੇ ਸਾਨੂੰ ਦੇਖਦੇ ਪਰਖਦੇ ਆ, ਪਰ ਅਸੀਂ ਤਾਂ ਉਹਨਾਂ ਨੂੰ ਸਨਮੁਖ ਰੱਖ ਕੇ ਕਹੀਦਾ ਆ ਵੀ ਭਾਈ ਪਰਖਦੇ ਵੀ ਤੁਸੀਂ ਆ, ਪਰਖ ਲੈਣ ਵਾਲੇ ਵੀ ਤੁਸੀਂ, ਪਰਖਦੇ ਵੀ ਤੁਸੀਂ ਆ, ਤਾਂ ਪਰਖੇ 'ਚ ਜਾਣ ਵਾਲੇ, ਪਾਸ ਕਰਨ ਵਾਲੇ ਵੀ, ਪਾਸ ਹੋਣ ਵਾਲੇ ਵੀ ਤੁਸੀਂ। ਅਸੀਂ ਤਾਂ ਕੁਛ ਵੀ ਨਹੀਂ ਜੀ, ਸਾਨੂੰ ਮਹਾਰਾਜ ਜੀ ਨੇ, ਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਕੰਡਿਆਂ 'ਤੇ ਤੁਰ ਕੇ ਦਿਖਾ ਦਿੱਤਾ ਸੀਗਾ ਅਸੀਂ ਨਾ ਜੀ।
ਹਾਂ ਜੀ।
ਤਾਂ ਗੁਰੂ ਗੋਬਿੰਦ ਸਿੰਘ ਜੀ ਮਾਛੀਵਾੜੇ ਜੰਗਲਾਂ 'ਚੋਂ ਲੰਘਦੇ ਹੋਏ, ਉਹ ਤਾਂ ਜੰਗਲ ਸੀਗੇ, ਇਹ ਤਾਂ ਰੋਡ ਆ ਜੀ, ਹਜੇ ਪੱਧਰੇ ਆ ਅਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤੱਕ ਤੁਸੀਂ ਜਾਣਦੇ ਹੋ, ਆਪਾਂ ਸੀਸ ਮਾਰਗ ਯਾਤਰਾ ਦੇ ਵਿੱਚ ਯਾਤਰਾ ਕਰ ਰਹੇ ਹਾਂ, ਪਰ ਉਸ ਯਾਤਰਾ ਦੇ ਵਿੱਚ ਕੁਝ ਖਾਸ ਸੇਵਾਦਾਰ, ਕੁਝ ਖਾਸ ਇਹੋ ਜਿਹੇ ਸਿੱਖ ਗੁਰੂ ਦੇ ਪਿਆਰੇ ਜੁੜੇ ਹੋਏ ਨੇ ਜੋ ਆਪਣੀ ਤਨ ਮਨ ਧਨ ਹਰ ਜਗ੍ਹਾ ਤੋਂ ਦਿਨ ਰਾਤ ਲੱਗੇ ਹੋਏ ਨੇ। ਤੁਸੀਂ ਇੱਕ ਖਾਸ ਸੇਵਾ ਦੇਖਿਓ, ਤੁਸੀਂ ਤੁਸੀਂ ਰੋਡ ਤੇ ਚੱਲਦੇ ਹੋ ਤਾਂ ਰੋਡ ਦੇ ਉੱਤੇ ਜਦੋਂ ਕਾਫਲਾ ਚੱਲਦਾ ਤਾਂ ਉਹਨੂੰ ਕੰਟਰੋਲ ਕਰਨਾ ਬੜਾ ਮੁਸ਼ਕਿਲ ਹੁੰਦਾ, ਕਿਉਂਕਿ ਹਾਈਵੇ ਤੇ ਲੋਕ ਭੀੜ ਦੇ ਵਿੱਚੋਂ ਪਿੰਡਾਂ 'ਚੋਂ ਲੰਘਦੇ ਹਾਂ ਆਪਾਂ। ਪਰ ਉੱਥੇ ਹੀ ਇੱਕ ਵੀਰ ਨੂੰ ਬੁਲਾਵਾਂਗਾ। ਦੇਖੋ ਲਾਲ ਝੰਡੀ ਤੇ ਹਰੀ ਝੰਡੀ ਫੜੇ ਹੋਏ ਗੁਰੂ ਦਾ ਸਿੰਘ ਖੜਿਆ ਹੋਇਆ। ਇਨ ਗਰੀਬਨ ਕੋ ਦੇਹੋ ਪਾਤਸ਼ਾਹੀ, ਗੁਰੂ ਦਾ ਫਰਮਾਨ ਹੈ ਇਹ। ਤੇ ਆਹ ਗੁਰੂ ਦਾ ਸਿੰਘ ਪਹਿਲੇ ਦਿਨ ਤੋਂ ਨੰਗੇ ਪੈਰ, ਦੇਖੋ ਪਹਿਲਾਂ ਨੰਗੇ ਪੈਰ ਦਿਖਾ ਦਿਓ ਵੀਰ ਦੇ। ਪਹਿਲੇ ਦਿਨ ਤੋਂ ਸੜਕਾਂ ਦੇ ਉੱਤੇ ਨੰਗੇ ਪੈਰ, ਗਲੀਆਂ ਦੇ ਵਿੱਚ ਪੱਥਰ ਸਭ ਤਰ੍ਹਾਂ ਦੇ ਲੰਘ ਕੇ ਵੀਰ ਸਾਡਾ ਸੇਵਾ ਨਿਭਾ ਰਿਹਾ। ਬੜੀ ਬੜਾ ਖੁਸ਼ੀ ਦੀ ਗੱਲ ਵੀ ਹੈ। ਬੜੇ ਇਹੋ ਜਿਹੇ ਗੱਡੀ 'ਚ ਨਹੀਂ ਬਹਿੰਦੇ ਔਰ ਪੈਦਲ ਮਤਲਬ ਕਿੰਨੇ ਕਿਲੋਮੀਟਰ ਰੋਜ਼, ਮਤਲਬ ਕਿ ਸਾਨੂੰ ਸਫ਼ਰ ਤੀਸਰਾ ਦਿਨ ਹੈ ਅੱਜ ਕਰਦੇ ਹੋਏ ਨੂੰ। ਆਹ ਵੀਰ ਇਦਾਂ ਹੀ ਬਸ ਗੱਡੀ ਦੇ ਬਾਹਰ ਲਟਕਦੇ ਦਿਖਦੇ ਆ ਸਾਨੂੰ ਵੀ ਗੱਡੀ ਦੇ ਬਾਹਰ ਲਟਕੇ ਔਰ ਲਾਲ ਝੰਡੀ ਹਰੀ ਝੰਡੀ ਫੜੀ ਹੁੰਦੀ। ਵੀਰ ਜੀ, ਗੁਰਦੇਵ ਸਿੰਘ ਤੁਹਾਡਾ ਨਾਂ ਹੈ ਨਾ?
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਵੀਡੀਓ ਅੱਗੇ ਤੱਕ ਪਹੁੰਚਾਇਓ ਜਰੂਰ, ਕਿ ਸਾਨੂੰ ਵੀਰ ਦੀ ਬੜੀ ਇਨਸਪੀਰੇਸ਼ਨ ਲੱਗੀ। ਵੀਰ, ਤੁਸੀਂ ਇਹ ਸੇਵਾ ਨਾਲ ਕਦੋਂ ਜੁੜੇ ਸੀ, ਯਾਤਰਾ ਨਾਲ, ਜਿਹੜੀ ਸੀਸ ਮਾਰਗ ਯਾਤਰਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ, ਇੱਧਰ ਆ ਜਾ। ਹਾਂਜੀ
ਮੈਂ ਜੀ ਇਹ ਸੇਵਾ ਤਾਂ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਤਰਨਾ ਦਲ ਆਪਣੇ ਬਜਵਾੜਾ ਕਲਾਂ, ਤਾਂ ਬਾਬਾ ਜੀ ਦੇ ਨਾਲ ਆਪਾਂ ਜੁੜੇ ਹੋਏ ਆ, ਬਾਬਾ ਫਤਿਹ ਸਿੰਘ ਸਾਹਿਬ ਜੀ ਦੇ।
ਹਾਂਜੀ ਹਾਂਜੀ
ਬਾਬਾ ਗੁਰਦੇਵ ਸਿੰਘ ਸਾਡਾ ਮੁਖੀ ਹੈ ਜੀ।
ਹਾਂਜੀ
ਤਾਂ ਦੋ ਹਜ਼ਾਰ ਦਸ ਤੋਂ ਨਗਰ ਕੀਰਤਨ ਦੇ ਸੰਬੰਧ 'ਚ ਤੁਰੇ ਹੁੰਦੇ ਆ, ਤਾਂ ਤਕਰੀਬਨ ਐਤਕੀ ਤੇ ਤੇਰ੍ਹਵਾਂ ਨਗਰ ਕੀਰਤਨ ਆ ਰਿਹਾ।
ਹਾਂਜੀ। ਤੇਰਵੀਂ ਨਗਰ ਕੀਰਤਨ ਚ ਤੇਰਾਂ ਸਾਲ ਤੋਂ ਜੁੜੇ ਹੋਏ ਤੁਸੀਂ, ਫਿਰ ਆਹੀ ਸੇਵਾ ਨਿਭਾਉਂਦੇ ਹੋ?
ਹਾਂਜੀ ਜੀ ਜੀ ਜੀ। ਤਾਂ ਹਾਂਜੀ, ਹਰੇਕ ਸਾਲ ਮੈਨੂੰ ਹਰੀ ਝੰਡੀ ਲਾਲ ਝੰਡੀ ਦਾ ਫਰਮਾਨ ਦਿੱਤਾ ਹੋਇਆ, ਨਾਲ ਨਾਲ ਨਗਰ ਕੀਰਤਨ ਦੇ ਨਾਲ ਕੰਟਰੋਲ ਰੱਖਣਾ।
ਅੱਛਾ ਬਾਬਾ ਜੀ, ਪਹਿਲਾਂ ਤਾਂ ਇਹ ਦੱਸੋ ਤੁਹਾਡਾ ਨਾ ਨਾ ਤੁਹਾਨੂੰ ਵੈਸੇ ਰਾਜੂ ਕਹਿੰਦੇ ਆ, ਪਰ ਤੁਸੀਂ ਗੁਰਦੇਵ ਸਿੰਘ ਨਾਂ ਹੈ ਤੁਹਾਡਾ ਨਾ?
ਤਾਂ ਤਾਂ ਇੱਦਾਂ ਨਾ ਜੀ, ਅਸੀਂ ਵੱਡਿਆਂ ਦਾ ਸਤਿਕਾਰ ਰੱਖੀਦਾ ਆ, ਤਾਂ ਅਸੀਂ ਕੁਛ ਨਹੀਂ ਇੰਨੇ ਜੋਗੇ ਹੈ ਨਹੀਂ ਉਹ।
ਹਾਂਜੀ ਬਿਲਕੁਲ।
ਤਾਂ ਸੇਵਾਦਾਰ ਸੇਵਾਦਾਰ ਹੁੰਦੇ ਆ ਮਹਾਂਪੁਰਸ਼ ਜਿਹੜੇ ਬਾਬਾ ਗੁਰਦੇਵ ਸਿੰਘ ਜੀ ਆ ਸਾਡੇ ਮੁਖੀ ਆ, ਉਹਨਾਂ ਦਾ ਨਾਂ ਆ ਬਾਬਾ ਗੁਰਦੇਵ ਸਿੰਘ ਜੀ।
ਹਾਂਜੀ। ਅੱਛਾ ਜੀ,
ਤਾਂ ਅਸੀਂ ਆਪਣਾ ਨਾਂ ਆਪ ਹੀ ਚੇਂਜ ਕਰਾ ਲਿਆ ਵੀ ਰਾਜੂ ਸਿੰਘ ਹੀ ਕਹਿ ਦਿਆ ਕਰੋ ਜਿੱਦਾਂ।
ਰਾਜੂ ਸਿੰਘ ਕਹਿ ਦਿਆ ਕਰੋ ਵੀ ਬਾਬਾ ਜੀ ਦੇ ਨਾਂ ਦਾ ਸੇਮ ਨਹੀਂ ਆਪਾਂ ਰੱਖਣਾ ਨਾ।
ਜੀ ਜੀ ਜੀ। ਤਾਂ ਉਹਨਾਂ ਦਾ ਸਤਿਕਾਰ ਰੱਖੀਦਾ ਨਾ ਜੀ।
ਦੇਖੋ ਬਾਬਾ ਜੀ, ਵੀਰ ਤੇ ਤੁਸੀਂ ਹਰੀ ਝੰਡੀ ਤੇ ਲਾਲ ਝੰਡੀ ਦਾ ਮਤਲਬ ਕੀ ਆ ਪਹਿਲਾਂ ਦੱਸੋ, ਇਹ ਕਿਵੇਂ ਕੰਟਰੋਲ ਕਰਦੇ ਹੋ ਟ੍ਰੈਫਿਕ?
ਵਾਹਿਗੁਰੂ ਜੀ, ਇਹ ਆ ਜਿਹੜਾ ਖਤਰੇ ਦਾ ਪ੍ਰਤੀਕ ਆ, ਖਤਰਾ ਹੁੰਦਾ ਆ, ਆਪਾਂ ਕਿਸੇ ਨੂੰ ਕੰਟਰੋਲ ਕਰਨਾ, ਕਿਸੇ ਨੂੰ ਦਿਖਾਉਣਾ ਆ, ਸਾਈਡ ਤੇ ਕਰਨਾ ਜਾਂ ਕਿਸੇ ਨੂੰ ਰੋਕਣਾ ਹੈ ਨਾ, ਇਹ ਲਾਲ ਦਿਖਾਈਦਾ ਆ।
ਹਾਂ, ਸਾਈਡ ਤੇ ਕਰਨਾ। ਹਾਂਜੀ ਹਾਂ
ਤਾਂ ਜੇ ਕਿਤੇ ਸਾਨੂੰ ਖਤਰਾ ਦੀਦਾ ਆ ਤਾਂ ਅਸੀਂ ਲਾਲ ਝੰਡੀ ਦਿਖਾ ਦਈਦੀ ਆ, ਹੈ ਨਾ।
ਹਾਂਜੀ।
ਜੇ ਸਾਨੂੰ ਰਾਹ ਪੱਧਰਾ ਦਿਸ ਰਿਹਾ ਆ, ਕੋਈ ਸਾਨੂੰ ਨਹੀਂ ਕੋਈ ਦਿਸ ਰਿਹਾ, ਆਪਾਂ ਹਰੀ ਝੰਡੀ ਦੇ ਕੇ ਤਾਂ ਫਿਰ ਆਪਾਂ ਇਸ਼ਾਰਾ ਦੇਈਦਾ ਵੀ ਵੀ ਆਓ ਭਾਈ ਇਹ ਇਕੱਠੇ ਸੰਗਤਾਂ ਦੇ ਨਾਲ ਜੁੜੋ, ਹੈ ਨਾ।
ਰਵਾਨਾ ਕਰੀਦਾ ਸਾਰਾ ਕਾਫਲਾ। ਹਾਂਜੀ।
ਤਾਂ ਸੀਸ ਮਾਰਗ ਯਾਤਰਾ ਅਸੀਂ ਉਹਨਾਂ ਦੇ ਸਨਮੁਖ ਹੋ ਕੇ ਤਾਂ ਆਪਾਂ ਉਹਨਾਂ ਨੂੰ ਹਰੀ ਝੰਡੀ ਦਿਖਾਉਂਦੇ ਆ ਜੀ।
ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲੈ ਕੇ ਜਾ ਰਹੇ ਹੋ ਦਿੱਲੀ ਤੋਂ ਤੁਸੀਂ, ਹਨਾ?
ਜੀ
ਜਿਵੇਂ ਭਾਈ ਜੈਤਾ ਜੀ ਇੱਕ ਵਾਰੀ ਲੈ ਕੇ ਗਏ ਤੇ ਉਸ ਉਸ ਸਮੇਂ ਨੂੰ ਯਾਦ ਕਰਦੇ ਪਏ ਹੋ, ਪਰ ਕਦੇ ਥਕਾਵਟ ਨਹੀਂ ਮਹਿਸੂਸ ਹੋਈ, ਦਰਦ ਨਹੀਂ ਹੋਇਆ ਲੱਤਾਂ 'ਚ?
ਜੀ।
ਬਾਬਾ ਜੀ, ਮੈਂ ਦੇਖਿਆ ਤੁਸੀਂ ਲੱਤਾਂ ਤੋਂ ਤੁਸੀਂ ਭੱਜੇ ਜਾਂਦੇ ਹੋ ਲਗਾਤਾਰ ਹੀ।
ਦੇਖੋ ਜੀ ਦੇਖੋ ਜੀ ਵਾਹਿਗੁਰੂ ਜੀ, ਘਰ ਦਾ ਪ੍ਰੋਗਰਾਮ ਹੋਵੇ ਤਾਂ ਬੰਦਾ ਥੱਕ ਜਾਂਦਾ। ਕੋਈ ਘਰ ਦਾ ਕੰਮਕਾਰ ਕੀਤਾ ਹੋਵੇ, ਸਵੇਰ ਤੋਂ ਲੈ ਕੇ ਦੋ ਘੰਟੇ ਵੀ ਕੰਮ ਕੀਤਾ ਹੋਵੇ ਤਾਂ ਬੰਦਾ ਥੱਕ ਜਾਂਦਾ। ਪਰ ਗੁਰੂ ਸਾਹਿਬ ਦੀ ਸੇਵਾ ਦੇ ਵਿੱਚ ਕੋਈ ਥੱਕਦਾ ਨਹੀਂ, ਕੋਈ ਥਕਾਵਟ ਨਹੀਂ, ਕੋਈ ਰੋਕ ਨਹੀਂ, ਕੋਈ ਟੋਕ ਨਹੀਂ। ਹਾਂ, ਕਦੀ ਕਦੀ ਮਹਾਰਾਜ ਜੀ ਆਪ ਇਮਤਿਹਾਨ ਲੈਣ ਵਾਸਤੇ ਸਾਨੂੰ ਦੇਖਦੇ ਪਰਖਦੇ ਆ, ਪਰ ਅਸੀਂ ਤਾਂ ਉਹਨਾਂ ਨੂੰ ਸਨਮੁਖ ਰੱਖ ਕੇ ਕਹੀਦਾ ਆ ਵੀ ਭਾਈ ਪਰਖਦੇ ਵੀ ਤੁਸੀਂ ਆ, ਪਰਖ ਲੈਣ ਵਾਲੇ ਵੀ ਤੁਸੀਂ, ਪਰਖਦੇ ਵੀ ਤੁਸੀਂ ਆ, ਤਾਂ ਪਰਖੇ 'ਚ ਜਾਣ ਵਾਲੇ, ਪਾਸ ਕਰਨ ਵਾਲੇ ਵੀ, ਪਾਸ ਹੋਣ ਵਾਲੇ ਵੀ ਤੁਸੀਂ ਆ।
ਬਾਬਾ ਜੀ, ਇੱਕ
ਹਰੇਕ ਚੀਜ਼ 'ਚ ਅਸੀਂ ਉਹਨਾਂ ਨੂੰ ਅੱਗੇ ਕੀਤਾ ਆ ਅਸੀਂ।
ਦੇਖਿਆ ਜਾਏ ਤੇ ਇੰਨਾ ਬੰਦਾ ਰੋਤੀ ਤਿੰਨ ਦਿਨ ਲਗਾਤਾਰ ਦੌੜਦੇ ਹੋ ਜਾਣ ਤੇ ਪੈਰਾਂ 'ਚ ਛਾਲੇ ਨਾ ਪੈਣ, ਸੱਟਾਂ ਨਾ ਲੱਗਣ, ਇਹ ਕਿੱਦਾਂ ਹੋਇਆ? ਇਹ ਕਿੱਦਾਂ ਹੋਵੇ?
ਬਾਬਾ ਜੀ, ਸਰੀਰ ਹੀ ਮੇਰਾ ਹੈ ਨਹੀਂ ਤਾਂ ਮੈਂ ਕੀ ਕਰ ਸਕਦਾ।
ਬਿਲਕੁਲ।
ਸਰੀਰ ਸਰੀਰ ਹੀ ਗੁਰੂ ਸਾਹਿਬ ਦਾ ਆ।
ਹੈ ਕਿ ਨਹੀਂ ਜੀ?
ਬਾਬਾ ਜੀ, ਵੈਸੇ ਇੰਨੀ ਤਾਕਤ ਕਿੱਥੋਂ, ਸਮਰੱਥਾ ਕਿੱਥੋਂ ਮਿਲਦੀ?
ਇਹ ਉਹਨਾਂ ਦੀ ਕਿਰਪਾ ਹੈ ਜੀ, ਉਹਨਾਂ ਦੀ ਕਿਰਪਾ ਆ, ਉਹਨਾਂ ਦੀ ਕਿਰਪਾ ਰਾਹੀਂ ਆ ਰਿਹਾ ਜੀ।
ਦੇਖੋ ਤੁਸੀਂ ਸਿੰਘ ਦੇ ਪੈਰ ਦੇਖ ਲਓ, ਆਪਾਂ ਤਾਂ ਦਿਖਾ ਰਹੇ ਹਾਂ ਕਿਉਂਕਿ ਇੰਨਾ ਲੰਬਾ ਸਫ਼ਰ ਸੜਕਾਂ ਦੇ ਉੱਤੇ, ਤੁਹਾਨੂੰ ਆਹ ਸੜਕ ਦਿਖ ਰਹੀ ਹੈ ਨਾ, ਤੇ ਰੋਡਾਂ ਦੇ ਉੱਤੇ ਤੁਸੀਂ ਜੋ ਪਿੰਡਾਂ 'ਚ ਜਾਂਦੇ ਬਾਬਾ ਜੀ, ਕੰਡੇ ਕਿਹੜੇ ਕਈ ਕੁਝ ਲੱਗਦਾ ਹੋਣਾ ਤੁਹਾਨੂੰ।
ਬਾਬਾ ਜੀ, ਉਹ ਅਸੀਂ ਤਾਂ ਕੁਛ ਵੀ ਨਹੀਂ ਜੀ, ਸਾਨੂੰ ਮਹਾਰਾਜ ਜੀ ਨੇ, ਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਕੰਡਿਆਂ ਤੇ ਤੁਰ ਕੇ ਦਿਖਾ ਦਿੱਤਾ ਸੀਗਾ ਅਸੀਂ ਨਾ ਜੀ।
ਹਾਂ ਜੀ
ਤਾਂ ਗੁਰੂ ਗੋਬਿੰਦ ਸਿੰਘ ਜੀ ਮਾਛੀਵਾੜੇ ਜੰਗਲਾਂ ਚੋਂ ਲੰਘਦੇ ਹੋਏ, ਉਹ ਤਾਂ ਜੰਗਲ ਸੀਗੇ, ਇਹ ਤਾਂ ਰੋਡ ਆ ਜੀ, ਹਜੇ ਪੱਧਰੇ ਆ ਅਸੀਂ। ਤਾਂ ਸਾਨੂੰ ਗੁਰੂ ਸਾਹਿਬ ਉਹ ਸਿੱਖਿਆ ਦੇ ਰਹੇ ਆ ਮਾਛੀਵਾੜੇ ਜੰਗਲਾਂ ਚੋਂ ਲੰਘ ਕੇ ਗੁਰੂ ਗੋਬਿੰਦ ਸਿੰਘ ਜੀ ਜੀ, ਹੈ ਨਾ।
ਬਿਲਕੁਲ ਬਿਲਕੁਲ। ਬਾਬਾ ਜੀ, ਪਹਿਲਾਂ ਮੈਂ ਸੁਣਿਆ ਸੀ ਤੁਸੀਂ ਗੁਰੂ ਦੇ ਸਿੰਘ ਸੱਜੇ, ਫਿਰ ਉਸ ਤੋਂ ਬਾਅਦ ਪਤਿਤ ਹੋ ਗਏ, ਫਿਰ ਵਾਪਸ ਕਿੱਦਾਂ ਆਏ, ਕਿੱਦਾਂ ਮਨ ਮੰਨਿਆ?
ਇਹ ਗੁਰੂ ਸਾਹਿਬ ਜੀ ਆਪ ਹੀ ਇਮਤਿਹਾਨ ਲੈਂਦੇ ਸੀਗੇ ਜੀ, ਤਾਂ ਆਪ ਹੀ ਮੈਨੂੰ ਮਾੜਾ ਜਿਹਾ ਦੂਜੇ ਪਾਸੇ ਲਾ ਕੇ ਦੇਖ ਲਿਆ ਸੀ, ਤਾਂ ਗੁਰੂ ਸਾਹਿਬ ਨੇ ਆਪ ਹੀ ਕਿਰਪਾ ਕਰਤੀ ਸੀ ਜੀ।
ਅੱਛਾ, ਦੂਜੇ ਪਾਸੇ ਲਾ ਕੇ ਦੇਖਿਆ। ਬਾਬਾ ਜੀ ਕੀ ਕਰਦੇ ਹੋ, ਕੰਮ ਕਾਜ ਕੀ ਕਰਦੇ ਹੋ ਤੁਸੀਂ ਜ਼ਿੰਦਗੀ?
ਮੈਂ ਜੀ ਪਿੱਛੇ ਤਕਰੀਬਨ ਮੈਨੂੰ ਤੇਈ ਚੌਵੀ ਸਾਲ ਹੋ ਗਏ ਨਿਹੰਗ ਸਿੰਘਾਂ 'ਚ ਭਰਤੀ ਹੋਏ ਨੂੰ।
ਹੂੰ
ਤਾਂ ਮੈਂ ਪਿਛਲੇ ਸਾਲ ਤੋਂ ਥੋੜ੍ਹਾ ਜਿਹਾ ਬਿਖਰ ਗਿਆ ਸੀਗਾ, ਤਾਂ ਦੁਬਈ ਗਿਆ ਹੋਇਆ ਸੀਗਾ ਆਪਣੇ ਕਾਰੋਬਾਰ ਵਾਸਤੇ, ਆਪਣੇ ਨਿੱਜੀ ਕੰਮ ਵਾਸਤੇ।
ਹਾਂਜੀ ਬਿਲਕੁਲ। ਫਿਰ ਉੱਥੋਂ ਆ ਗਏ ਹੁਣ ਫਿਰ
ਤਾਂ ਉੱਥੋਂ ਸਰੀਏ ਦਾ ਕੰਮ ਕਰਦੇ ਸੀਗੇ ਅਸੀਂ, ਉੱਥੋਂ ਫਿਰ ਹੁਣ ਇੱਥੇ ਆਏ ਆ।
ਬਾਬਾ ਬਾਬਾ ਜੀ ਲੋਹੇ ਦੇ ਸਰ ਕੰਮ ਕਰ, ਸਰੀਏ ਦਾ ਕੰਮ ਕਰਦੇ, ਉਦਾਂ ਹੀ ਪੱਕੇ ਨੇ ਬਿਲਕੁਲ, ਮਤਲਬ ਕਿ ਸਰੀਰੋਂ ਤਗੜੇ ਨੇ ਤੇ ਆ ਲਾਲ ਝੰਡੀ ਤੇ ਹਰੀ ਝੰਡੀ ਦਿਖਾ ਕੇ ਪੂਰੀ ਸੇਵਾ ਨਿਭਾ ਰਹੇ ਨੇ।
ਤਾਂ ਵਾਹਿਗੁਰੂ ਜੀ।
ਇਹੋ ਜਿਹੇ ਸੇਵਾਦਾਰ ਉਹ ਤੁਸੀਂ ਦੇਖੋ, ਇਹ ਪੰਜਾਬ 'ਚ ਇੰਨੇ ਨੌਜਵਾਨ ਨੇ, ਹਰਿਆਣੇ 'ਚ ਇੰਨੇ ਨੌਜਵਾਨ ਨੇ, ਇੱਥੇ ਦੇਖਣ ਨੂੰ ਨਹੀਂ ਮਿਲਦੇ। ਦੇਖੋ ਤੁਹਾਡਾ ਇੱਕ ਵੀਰ ਕਿੰਨੀ ਹਿੰਮਤ ਕਰਕੇ ਆ ਸਿੰਘ ਬਾਣੇ ਦੇ ਰੂਪ ਸਰੂਪ ਮਹਾਰਾਜ ਦੇ ਦਿੱਤੇ ਹੋਏ ਬਾਣੇ ਦੇ ਵਿੱਚ ਕਿੱਡੀ ਹਿੰਮਤ ਮਹਾਰਾਜ ਬਖਸ਼ ਰਿਹਾ। ਕੋਈ ਕਹਿੰਦਾ ਪੈਰ ਉੱਦਾਂ ਜੇ ਬੰਦਾ ਸੋਚੇ ਨਾ, ਕਈ ਤਰ੍ਹਾਂ ਦੇ ਤਰਕ ਬਣਾਊਗਾ, ਕਈ ਤਰ੍ਹਾਂ ਦੇ ਲੋਕ ਤਰਕ ਬਣਾਉਂਦੇ ਆ ਲੋਕਾਂ ਦੀ ਸੇਵਾਵਾਂ ਤੇ ਉਂਗਲਾਂ ਵੀ ਚੁੱਕਦੇ ਆ, ਪਰ ਇਹ ਸੇਵਾ ਦੇਖੋ ਇਹ ਕਿਵੇਂ ਕਿਵੇਂ ਪੋਸੀਬਲ ਹੋਇਆ। ਭਾਈ ਜੈਤਾ ਜੀ ਜਦੋਂ ਤੁਰ ਕੇ ਕਿਵੇਂ ਜੰਗਲਾਂ ਦੇ ਵਿੱਚੋਂ ਲੰਘ ਕੇ ਉਹ ਸਮੇਂ ਦੇ ਵਿੱਚ ਬਿਨਾਂ ਪਾਣੀ ਤੋਂ ਭੁੱਖ ਪਿਆਸ ਤੇ ਜੰਗਲਾਂ ਦੇ ਰਾਤ ਨੂੰ ਰਸਤੇ 'ਚ ਲੰਘਦੇ ਹੋਏ, ਕੰਡਿਆਂ 'ਚੋਂ, ਸੱਪਾਂ ਕੀੜਿਆਂ 'ਚੋਂ ਔਰ ਜਾਨਵਰਾਂ ਦੇ ਵਿੱਚੋਂ ਲੰਘਦੇ ਹੋਏ, ਜੰਗਲਾਂ 'ਚੋਂ ਲੰਘਦੇ ਹੋਏ ਕਿੱਦਾਂ ਪਹੁੰਚੇ ਹੋਣੇ ਨੇ, ਉਹੀ ਚੀਜ਼ ਨੂੰ ਅਹਿਸਾਸ ਕਰਨ ਲਈ ਇਹ ਸਿੰਘ ਉਸੇ ਤਰ੍ਹਾਂ ਹੀ ਸੇਵਾ ਨਿਭਾਉਣ ਦੀ ਕੋਸ਼ਿਸ਼ ਕਰ ਰਿਹਾ। ਆਪਣੇ ਉਹਨਾਂ ਦੀ ਭਾਵਨਾਵਾਂ ਨੇ, ਆਪਾਂ ਉਸ ਨੂੰ ਸਮਝ ਸਕਦੇ ਹਾਂ ਔਰ ਮਹਿਸੂਸ ਕਰ ਸਕਦੇ ਹਾਂ ਕਿ ਵੀ ਭਾਈ ਸਾਹਿਬ ਦੀ ਭਾਵਨਾ ਕੀ। ਸਾਨੂੰ ਬੜਾ ਵਧੀਆ ਲੱਗਾ ਕਿ ਆਪਾਂ ਤੀਜਾ ਦਿਨ ਹੋ ਗਿਆ ਭਾਈ ਸਾਹਿਬ ਨਾਲ, ਤੇ ਆਪਾਂ ਨੂੰ ਲੱਗਾ ਵੀ ਇਹ ਚੀਜ਼ ਦਿਖਾਣੀ ਚਾਹੀਦੀ ਹੈ, ਇਹ ਕਿਸੇ ਨੇ ਨਹੀਂ ਦਿਖਾਣੀ। ਵੀਡੀਓ ਦੇ ਵਿੱਚ ਹਰ ਕੋਈ ਸੋਚਦਾ ਹੋਣਾ ਵੀ ਝਰੀ ਝੰਡੀ ਦਿਖਾਈ ਜਾਂਦਾ, ਇਹਨੂੰ ਕਿਹੜਾ ਕੁਛ ਪਤਾ ਲੱਗਦਾ ਹੁਣ। ਦੇਖੋ ਤੁਸੀਂ ਤੁਹਾਡੇ ਸਾਹਮਣੇ ਬੜਾ ਔਖਾ ਕੰਮ ਆ। ਔਰ ਮੈਂ ਆਪਾਂ ਕੱਲ੍ਹ ਥੋੜ੍ਹਾ ਜਿਹਾ ਤੁਰੇ ਸੀ ਤੇ ਨਾਲ ਲੱਤਾਂ ਦੁਖਣ ਲੱਗ ਗਈਆਂ ਸੀ, ਪਰ ਭਾਈ ਸਾਹਿਬ ਤੀਸਰਾ ਦਿਨ ਹੋ ਗਿਆ ਅੱਜ ਗੱਡੀ ਦੇ ਵਿੱਚ ਅੰਦਰ ਨਹੀਂ ਬੈਠੇ ਦੇਖਿਆ ਉਹਨੂੰ ਮੈਂ ਬਿਲਕੁਲ ਵੀ। ਬੜੀ ਖੁਸ਼ੀ ਹੋਈ। ਆਪਾਂ ਭਾਈ ਸਾਹਿਬ ਰਾਜੂ ਸਿੰਘ ਕਹਿੰਦੇ ਆ ਵੀ ਮੈਂ ਗੁਰਦੇਵ ਸਿੰਘ ਨਾ ਕਹੋ, ਪਰ ਆਪਾਂ ਗੁਰਦੇਵ ਸਿੰਘ ਵੀ ਕਵਾਂਗੇ, ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਆਪਾਂ, ਤੇ ਉਹਨਾਂ ਨੇ ਜੋ ਨਾਮ ਦਿੱਤਾ। ਤੇ ਆ ਲਾਲ ਹਰੀ ਝੰਡੀ ਲੋਕ ਭਲਾਈ ਕਰ ਰਹੀ ਆ, ਸੇਵਾ ਹੀ ਕਰ ਰਹੀ ਆ, ਇਹਨਾਂ ਕਰਕੇ ਸਾਰੀ ਟ੍ਰੈਫਿਕ ਕੰਟਰੋਲ ਹੋ ਰਹੀ ਆ। ਔਰ ਬਹੁਤ ਵਧੀਆ, ਬਹੁਤ ਹੀ ਸੁਖਾਲੇ ਢੰਗ ਨਾਲ ਇਹ ਨਗਰ ਕੀਰਤਨ ਬੜੇ ਸੋਹਣੇ ਤਰੀਕੇ ਨਾਲ ਜਾ ਰਿਹਾ। ਕਿਤੇ ਵੀ ਕੋਈ ਮਹਾਰਾਜ ਦੀ ਕਿਰਪਾ ਰਹੀ, ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਇੰਨੀ ਕਿਰਪਾ ਕੀਤੀ, ਕਿਤੇ ਵੀ ਕੋਈ ਉਹੋ ਜਿਹੀ ਗੱਲਬਾਤ ਨਹੀਂ। ਦੇਖੋ ਪਿੱਛੇ ਕਾਫਲਾ ਕਿਵੇਂ ਸੋਹਣਾ ਬਿਲਕੁਲ ਸਹੀ ਤਰੀਕੇ ਨਾਲ ਇਹਨਾਂ ਨੇ ਲਵਾਇਆ ਸਾਰੇ ਗੱਡੀਆਂ ਬਿਲਕੁਲ ਐ ਲਵਾਉਂਦੇ ਨੇ ਸਾਰੇ। ਕਿਸੇ ਨੂੰ ਕੋਈ ਮੰਦਾ ਚੰਗਾ ਨਹੀਂ, ਕੋਈ ਗਾਲ ਨਹੀਂ, ਹਰ ਕਿਸੇ ਨਾਲ ਪਿਆਰ ਮੁਹੱਬਤ ਨਾਲੇ ਪਿਆਰ ਨਾਲ ਟ੍ਰੈਫਿਕ ਕੰਟਰੋਲ ਕਰਦੇ ਆ। ਇਹੋ ਜਿਹੇ ਸਿੰਘਾਂ ਸੇਵਾਦਾਰਾਂ ਨੂੰ ਆਪਾਂ ਬਹੁਤ ਧੰਨਵਾਦੀ ਇਹਨਾਂ ਦੇ ਵੀ ਔਰ ਸੰਗਤ ਦੇ ਧੰਨਵਾਦੀ ਜਿਹਨਾਂ ਨੇ ਸਹਿਯੋਗ ਕੀਤਾ। ਜੁੜੇ ਰਹੋ ਇਸ ਪੇਜ ਨਾਲ, ਲਗਾਤਾਰ ਆਪਾਂ ਅਪਡੇਟ ਦਿੰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।